ਮੋਰਚੇ ਦੇ ਪ੍ਰਬੰਧਕਾਂ ਨੇ ਇਹ ਫੈਸਲਾ ਕੀਤਾ ਹੈ ਕਿ ਪਿਛਲੇ ਸਾਲ ਵਾਂਗ 15 ਅਗਸਤ ਨੂੰ ਇੱਕ ਵੱਡਾ ਰੋਸ ਪ੍ਰਦਰਸ਼ਨ, ਇੱਕ ਵੱਡਾ ਇਕੱਠ ਜਿਹੜਾ ਹੈਗਾ ਉਹ ਕੀਤਾ ਜਾਵੇ। ਪਿਛਲੀ ਵਾਰੀ ਇੱਕ ਵੱਡਾ ਇਤਰਾਜ਼ ਜਿਹੜਾ ਸੀਗਾ ਉਹ ਸਾਡੇ ਨੌਜਵਾਨ ਬੱਚਿਆਂ ਨੇ ਕੀਤਾ। ਉਹਨਾਂ ਨੇ ਕਿਹਾ ਕਿ ਤੁਸੀਂ ਚੰਡੀਗੜ੍ਹ ਜਾਣ ਦਾ ਸੰਦੇਸ਼ ਦਿੱਤਾ, ਪਰ ਤੁਸੀਂ ਚੰਡੀਗੜ੍ਹ ਨਹੀਂ ਜਾ ਰਹੇ।
ਠੀਕ ਹੈ।
ਇਸ ਵਾਰੀ ਅਸੀਂ ਨੌਜਵਾਨਾਂ ਦਾ ਉਹ ਗਿਲਾ ਦੂਰ ਕਰਨ ਵਾਸਤੇ ਇਕੱਠ ਜਿਹੜਾ ਹੈ ਉਹ 17 ਸੈਕਟਰ ਦੇ ਵਿੱਚ ਆਉਣ ਦਾ ਹੀ ਬੇਨਤੀ ਕੀਤੀ ਹੈ।
ਚੰਡੀਗੜ੍ਹ ਦਾ ਦਿਲ ਕਹਿ ਦਈਏ ਜੀ, ਠੀਕ ਹੈ।
ਨੀਲਮ ਥੀਏਟਰ ਦੇ ਸਾਹਮਣੇ ਇੱਕ ਵੱਡੀ ਗਰਾਊਂਡ ਹੈ ਜਿਹੜੀ 17 ਦੀ ਮਾਰਕੀਟ ਦੀ ਗਰਾਊਂਡ ਹੈ, ਅਸੀਂ ਉੱਥੇ ਇਕੱਠੇ ਹੋਵਾਂਗੇ।
ਜੀ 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 ਜੀ
ਲੱਗੀਆਂ
15 ਅਗਸਤ ਨੂੰ ਵੀ ਲੱਗਣ, ਸਿਕਿਉਰਿਟੀ ਸੁਰੱਖਿਆ ਦੇ ਪੁਖਤਾ ਪ੍ਰਬੰਧਾਂ ਦਾ ਹਵਾਲਾ ਦੇ ਕੇ ਉਦੋਂ ਵੀ ਚੀਜ਼ਾਂ ਹੋ ਸਕਦੀਆਂ ਨੇ ਜੇਕਰ ਤੁਹਾਡੀ ਪ੍ਰਸ਼ਾਸਨ ਨਾਲ ਸਹਿਮਤੀ ਨਹੀਂ ਬਣਦੀ।
ਨਹੀਂ, ਇਹਦਾ ਮਤਲਬ ਫਿਰ ਜਿਹੜਾ ਪ੍ਰਸ਼ਾਸਨ ਹੈਗਾ ਉਹ ਸੰਵਿਧਾਨ ਦੀ ਉਲੰਘਣਾ ਕਰ ਰਿਹਾ। ਮੈਂ ਤੁਹਾਨੂੰ ਦੱਸਿਆ ਨਾ, ਉਹ ਕਹਿਣ ਕਿ ਤੁਸੀਂ ਟਰੈਕਟਰ ਨਾ ਲੈ ਕੇ ਆਓ, ਟਰੱਕ ਨਾ ਲੈ ਕੇ ਆਓ, ਅਸੀਂ ਨਹੀਂ ਲੈ ਕੇ ਜਾਵਾਂਗੇ।
ਠੀਕ ਹੈ, ਸ਼ਰਤਾਂ ਤੁਹਾਡੇ ਤੇ ਲਾ ਦੇਣ, ਤੁਸੀਂ ਸ਼ਰਤਾਂ ਮੰਨੋਗੇ?
ਅਸੀਂ ਬਿਲਕੁਲ ਅਸੀਂ 3 ਵੀਲਰਾਂ ਤੇ ਜਾਵਾਂਗੇ, ਅਸੀਂ ਆਮ ਸਧਾਰਨ ਕਾਰਾਂ ਦੇ ਉੱਤੇ ਜਾਵਾਂਗੇ। ਅਸੀਂ ਪ੍ਰਸ਼ਾਸਨ ਸਾਨੂੰ ਕਹਿ ਦੇ ਕਿ ਤੁਸੀਂ ਇੱਕ ਥਾਂ ਤੇ ਇਕੱਠੇ ਹੋ ਕੇ ਪੈਦਲ ਚੱਲ ਕੇ ਆ ਜਾਓ, ਅਸੀਂ ਪੈਦਲ ਚੱਲ ਕੇ ਜਾਵਾਂਗੇ।
ਜੇ ਉਹ ਜਗ੍ਹਾ ਬਦਲ ਕੇ 17 ਦੀ ਜਗ੍ਹਾ ਤੇ ਰੈਲੀ ਗਰਾਊਂਡ ਦੇ ਦਿੰਦੇ ਨੇ ਫਿਰ?
ਕਾਹਦੇ ਲਈ? ਕੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਭਾਰਤ ਸਰਕਾਰ ਦੀ ਅਫਸਰਸ਼ਾਹੀ ਤੇ ਸਿਖਰਲੀ ਲੀਡਰਸ਼ਿਪ ਨੇ ਕਰਵਾਈਆਂ?
ਸ਼ਾਇਦ ਸਿੱਖਾਂ ਨੂੰ ਭਰਮਾਉਣ ਦੇ ਲਈ ਕੀਤੀਆਂ ਗਈਆਂ, ਚਾਹੇ ਉਹ ਦਿੱਲੀ ਦੇ ਲਾਲ ਕਿਲ੍ਹੇ ਤੇ ਹੋਵੇ, ਸ਼ਹੀਦੀ ਦਿਹਾੜੇ ਮਨਾਏ ਜਾਂਦੇ ਹੋਣ, ਚਾਹੇ ਵੀਰ ਬਾਲ ਦਿਵਸ ਦੀ ਗੱਲ ਕਰਦੇ ਹੋਣ, ਚਾਹੇ ਉਹ ਹਰ ਪ੍ਰੋਗਰਾਮ ਤੇ ਜਾਂ ਗੁਰਪੁਰਬ ਤੇ ਨਤਮਸਤਕ ਹੋਣ ਦੀਆਂ ਗੱਲਾਂ ਕਰਦੇ ਹੋਣ। ਤੇ ਪੰਜਾਬ 'ਚ ਜਦੋਂ ਬੀਜੇਪੀ ਨੇ ਪ੍ਰਚਾਰ ਕੀਤਾ ਤਾਂ ਪੰਜਾਬ 'ਚ ਬੀਜੇਪੀ ਨੇ ਕਰਤਾਰਪੁਰ ਲਾਂਘੇ ਤੋਂ ਲੈ ਕੇ ਵੀਰ ਬਾਲ ਦਿਵਸ ਦਾ ਜ਼ਿਕਰ ਕੀਤਾ ਕਿ ਸਿੱਖਾਂ ਨੂੰ ਹੋਰ ਕੀ ਚਾਹੀਦਾ ਦੱਸੋ।
ਕੀ ਕਸੂਰ ਹੈ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਹੋਰਾਂ ਦਾ?
ਠੀਕ,
ਉਹਨਾਂ ਦੀ ਸਿੱਧੀ ਕੋਈ ਇਨਵੋਲਵਮੈਂਟ ਨਹੀਂ ਹੈ। ਉਹ ਇੱਕ ਰੌਸ਼ਨ ਦਿਮਾਗ ਸਿੱਖ ਸੀ, ਸਿੱਖਾਂ ਦੀ ਅਗਵਾਈ ਕਰ ਸਕਦਾ ਸੀ। ਉਹ ਭਾਰਤ ਦੀ ਹਕੂਮਤ ਦੇ ਨਾਲ ਮਿਲ ਕੇ ਚੱਲਣ ਵਾਲਾ ਨਹੀਂ ਸੀ, ਜਿਹਦੇ ਕਰਕੇ ਉਹ ਜੇਲ੍ਹ 'ਚ ਬੈਠਾ।
ਇਸ ਮੋਰਚੇ ਤੇ ਸਵਾਲ ਉਹਨਾਂ ਚੋਰ ਮੋਰੀਆਂ ਦੇ ਵੀ ਅਜੇ ਤੱਕ ਵੀ ਉੱਠਦੇ ਕਿ ਇਹ ਸਿਆਸੀ ਤੌਰ ਤੇ ਬਿਠਾਇਆ ਗਿਆ, ਇਹਦੇ ਪਿੱਛੇ ਏਜੰਸੀਆਂ ਦਾ ਹੱਥ ਹੈ, ਇਹਦੇ ਪਿੱਛੇ ਭਾਜਪਾ ਦੇ ਕੁਝ ਆਗੂਆਂ ਦਾ ਹੱਥ ਹੈ, ਉਹਨਾਂ ਦੇ ਕਹਿਣ ਤੇ ਬੈਠੇ ਨੇ, ਇਹ ਪੰਜਾਬ ਸਰਕਾਰ ਦੇ ਖਿਲਾਫ ਬੈਠੇ ਨੇ। ਇਹੋ ਜਿਹਾ ਬਹੁਤ ਕੁਝ ਨਿਕਲ ਕੇ ਆਇਆ। ਇਹ ਮੋਰਚਾ ਸ਼ਹਿਰੀ ਤੇ ਪੇਂਡੂ ਖੇਤਰ ਨੂੰ ਲੜਾਉਣ ਦਾ ਕੰਮ ਕਰੇਗਾ, ਇਹ ਮੋਰਚਾ ਪੰਜਾਬ 'ਚ ਨਵਾਂ ਵਿਵਾਦ ਪੈਦਾ ਕਰੇਗਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Rozana Spokesman ਟੀਵੀ ਤੇ ਮੈਂ ਹਾਂ ਸੁਰਖਾਬ। ਦੋਸਤੋ, ਅਸੀਂ ਇਸ ਵਕਤ ਕੌਮੀ ਇਨਸਾਫ ਮੋਰਚਾ ਵਾਲੀ ਜਗ੍ਹਾ ਤੇ ਖੜੇ ਹਾਂ। ਉਹ ਮੋਰਚਾ ਜਿਹੜਾ ਬੰਦੀ ਸਿੰਘਾਂ ਦੀ ਰਿਹਾਈ ਦਾ ਜ਼ਿਕਰ ਤਾਂ ਕਰਦਾ ਹੀ ਹੈ, ਨਾਲ ਦੀ ਨਾਲ ਮਨੁੱਖੀ ਅਧਿਕਾਰਾਂ ਦੇ ਹੁੰਦੇ ਘਾਣ ਦਾ ਜ਼ਿਕਰ ਵੀ ਜਾਂ ਉਸ ਦੀ ਬਾਤ ਵੀ ਪਾਉਂਦਾ ਜਾਂ ਆਵਾਜ਼ ਚੁੱਕਦਾ ਹੋਇਆ ਨਜ਼ਰ ਆ ਰਿਹਾ। ਬੇਸ਼ੱਕ ਕਿਤੇ ਨਾ ਕਿਤੇ ਇਸ ਮੋਰਚੇ ਵਿੱਚੋਂ ਸੰਗਤ ਦੇ ਵਿੱਚ ਵੱਡੀ ਕਮੀ ਆਉਂਦੀ ਨਜ਼ਰ ਆਈ ਤਾਂ ਇਹ ਲੱਗਿਆ ਕਿ ਮਸਲਾ ਠੰਡੇ ਬਸਤੇ ਹੋਏ ਪੈਂਦਾ ਹੋਇਆ ਨਜ਼ਰ ਆਇਆ, ਪਰ ਸਮੇਂ-ਸਮੇਂ ਤੇ ਸਾਨੂੰ ਅਜਿਹੀਆਂ ਖਬਰਾਂ ਮਿਲਦੀਆਂ ਰਹੀਆਂ ਕਿ ਮੋਰਚਾ ਐਕਟਿਵ ਹੈ, ਮੋਰਚੇ ਵੱਲੋਂ ਕਈ ਗਤੀਵਿਧੀਆਂ ਕੀਤੀਆਂ ਜਾ ਰਹੀਆਂ ਨੇ ਤੇ ਪ੍ਰਾਪਤੀਆਂ ਵੀ ਮੋਰਚੇ ਦੀਆਂ ਸਾਹਮਣੇ ਆਈਆਂ।
ਪਰ ਹੁਣ ਉਹ ਗਤੀਵਿਧੀਆਂ ਨੂੰ ਤੇਜ਼ ਕਰਨ ਦੀ ਕੋਸ਼ਿਸ਼ ਹੈ। 15 ਅਗਸਤ ਨੂੰ ਇੱਕ ਵੱਡੀ ਗਤੀਵਿਧੀ ਇਸ ਮੋਰਚੇ ਵੱਲੋਂ ਕੀਤੀ ਜਾ ਰਹੀ ਹੈ ਤੇ ਮੋਰਚੇ ਦੇ ਆਗੂ ਬਲਵਿੰਦਰ ਸਿੰਘ ਮੇਰੇ ਨਾਲ ਨੇ, ਇਹਨਾਂ ਤੋਂ ਜਾਣਕਾਰੀ ਲਵਾਂਗੇ ਕਿਵੇਂ ਇਸ ਮੋਰਚੇ ਨੂੰ ਦੁਬਾਰਾ ਤੋਂ ਐਕਟਿਵ ਕਰਨ ਦੀ ਕੋਸ਼ਿਸ਼ ਹੈ। ਬਲਵਿੰਦਰ ਜੀ, ਸਵਾਗਤ ਹੈ ਸਪੋਕਸਮੈਨ ਟੀਵੀ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਬਾਰਾ ਐਕਟਿਵ ਕਰਨ ਲੱਗੇ ਹੋ, ਮੈਂ ਜਿਵੇਂ ਕਹਾਂਗਾ ਗਰਮਜੋਸ਼ੀ ਦੇ ਨਾਲ ਕੌਮੀ ਇਨਸਾਫ ਮੋਰਚਾ 15 ਅਗਸਤ ਨੂੰ ਇੱਕ ਵੱਡਾ ਪ੍ਰਦਰਸ਼ਨ ਕਰਦਾ ਹੋਇਆ ਨਜ਼ਰ ਆਊਗਾ।
ਦੇਖੋ, ਸੰਗਤਾਂ ਦੇ ਹੁਕਮ ਦੇ ਉੱਤੇ ਔਰ ਇਸੇ ਤਰ੍ਹਾਂ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਹੋਰਾਂ ਦੇ ਸੰਦੇਸ਼ ਤੇ ਮੋਰਚੇ ਦੇ ਪ੍ਰਬੰਧਕਾਂ ਨੇ ਇਹ ਫੈਸਲਾ ਕੀਤਾ ਹੈ ਕਿ ਪਿਛਲੇ ਸਾਲ ਵਾਂਗ 15 ਅਗਸਤ ਨੂੰ ਇੱਕ ਵੱਡਾ ਰੋਸ ਪ੍ਰਦਰਸ਼ਨ, ਇੱਕ ਵੱਡਾ ਇਕੱਠ ਜਿਹੜਾ ਹੈਗਾ ਉਹ ਕੀਤਾ ਜਾਵੇ।
ਜੀ ਜੀ,
ਔਰ ਇਸ ਵਾਰ ਜਿਹੜਾ ਇਕੱਠ ਹੈ ਉਹ ਸਿੱਧਾ ਚੰਡੀਗੜ੍ਹ ਦੇ 17 ਸੈਕਟਰ ਦੇ ਵਿੱਚ ਹੋਏਗਾ, ਨੀਲਮ ਥੀਏਟਰ।
ਜਿਹੜਾ ਪਿਛਲੀ ਵਾਰੀ ਰਹਿ ਗਿਆ ਸੀ, ਤੁਸੀਂ ਕਹਿੰਦੇ ਹੋ ਐਤਕੀ ਸਿੱਧਾ ਉੱਥੇ ਜਾ ਕੇ ਕਰਨਾ ਹੀ ਹੈ।
ਬਿਲਕੁਲ, ਪਿਛਲੀ ਵਾਰੀ ਇੱਕ ਵੱਡਾ ਇਤਰਾਜ਼ ਜਿਹੜਾ ਸੀਗਾ ਉਹ ਸਾਡੇ ਨੌਜਵਾਨ ਬੱਚਿਆਂ ਨੇ ਕੀਤਾ। ਉਹਨਾਂ ਨੇ ਕਿਹਾ ਕਿ ਤੁਸੀਂ ਚੰਡੀਗੜ੍ਹ ਜਾਣ ਦਾ ਸੰਦੇਸ਼ ਦਿੱਤਾ ਪਰ ਤੁਸੀਂ ਚੰਡੀਗੜ੍ਹ ਨਹੀਂ ਜਾ ਰਹੇ, ਕਿਉਂਕਿ 7 ਫੇਸ ਦੀਆਂ ਲਾਈਟਾਂ ਜਿਹੜੀਆਂ 2 ਫੇਸ ਦੀਆਂ ਲਾਈਟਾਂ ਹੈਗੀਆਂ, ਉੱਥੇ ਪੁਲਿਸ ਨੇ ਵੱਡੇ ਬੈਰੀਕੇਡ ਲਾਏ ਹੋਏ ਸੀ।
ਠੀਕ ਹੈ।
ਔਰ ਉਦੋਂ 4 ਦਿਨ ਪਹਿਲਾਂ ਪ੍ਰਬੰਧਕਾਂ ਦੀ ਜਿਹੜੀ ਹੈਗੀ ਆ ਉਹ ਪ੍ਰਸ਼ਾਸਨ ਦੇ ਨਾਲ, ਚੰਡੀਗੜ੍ਹ ਤੇ ਪੰਜਾਬ ਦੇ ਪ੍ਰਸ਼ਾਸਨ ਦੇ ਨਾਲ ਮੀਟਿੰਗ ਹੋਈ, ਜਿਹਦੇ 'ਚ ਮਜਬੂਰਨ ਇਹ ਫੈਸਲਾ ਲੈਣਾ ਪਿਆ ਕਿ ਅਸੀਂ ਮੋਹਾਲੀ ਦੇ ਵਿੱਚ ਰੋਸ ਮਾਰਚ ਕਰ ਲਾਂਗੇ।
ਠੀਕ ਹੈ।
ਉਹਦੇ ਦੋ ਕਾਰਨ ਸੀ, ਕਿਉਂਕਿ ਪੁਲਿਸ ਨੇ ਸਾਡੇ ਮੂਹਰੇ ਦੋ ਆਪਸ਼ਨਾਂ ਰੱਖੀਆਂ ਸੀ। ਇੱਕ ਤਾਂ ਇਹ ਕਿ ਅਸੀਂ ਤੁਹਾਨੂੰ ਘਰਾਂ ਚੋਂ ਹੀ ਨਹੀਂ ਨਿਕਲਣ ਦੇਵਾਂਗੇ, ਜਿਹੜੇ ਆਗੂ ਆ ਉਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ, ਔਰ ਦੂਸਰਾ ਇਹ ਕਿ ਜੇਕਰ ਤੁਸੀਂ ਇੱਕ ਮੋਹਾਲੀ ਦੇ ਵਿੱਚ ਰੂਟ ਲੈ ਕੇ ਮਾਰਚ ਕਰਦੇ ਹੋ ਤੇ ਅਸੀਂ ਤੁਹਾਨੂੰ ਉਹਦੇ ਲਈ ਜਿਹੜੀ ਆਗਿਆ ਹੈਗੀ ਆ ਉਹ ਦੇ ਦਿਆਂਗੇ।
ਠੀਕ ਹੈ ਜੀ, ਠੀਕ ਹੈ।
ਸੋ ਉਸ ਵੇਲੇ ਸਾਰੇ ਜਿੰਨੇ ਕੌਮੀ ਇਨਸਾਫ ਮੋਰਚੇ ਦੇ ਪ੍ਰਬੰਧਕ ਸੀ, ਜਿਹਦੇ ਚ ਬਾਪੂ ਜੀ ਵੀ ਸੀ, ਗੁਰਦੀਪ ਸਿੰਘ ਬਠਿੰਡਾ ਜੀ ਸੀ, ਇਸੇ ਤਰ੍ਹਾਂ ਵਕੀਲ ਸੀਗੇ, ਤਾਂ ਸਾਰਿਆਂ ਜਣਿਆਂ ਦੀਆਂ 2-3 ਮੀਟਿੰਗਾਂ ਪੁਲਿਸ ਪ੍ਰਸ਼ਾਸਨ ਦੇ ਨਾਲ ਹੋਈਆਂ। ਸਾਡੇ ਸਾਹਮਣੇ ਦੋ ਗੱਲਾਂ ਸੀ, ਕਿਉਂਕਿ ਮੋਰਚਾ 3-4 ਮਹੀਨਿਆਂ ਤੋਂ ਬਹੁਤ ਹੀ ਸੁਸਤ ਚਾਲ ਦੇ ਨਾਲ ਚੱਲ ਰਿਹਾ ਸੀ, ਸੰਗਤਾਂ ਬਹੁਤ ਘੱਟ ਸੀ।
ਠੀਕ ਹੈ।
ਤਾਂ ਸਾਨੂੰ ਇਹ ਸੀ ਵੀ ਇੱਕ ਪਬਲਿਕ ਓਪੀਨੀਅਨ ਦਿਖਾਇਆ ਜਾਵੇ ਕਿ ਬਹੁਤ ਸਾਰੀ ਸੰਗਤ ਜਿਹੜੀ ਹੈਗੀ ਆ ਉਹ ਅੱਜ ਵੀ ਜੁੜੀ ਹੋਈ ਹੈ
ਤੁਸੀਂ ਕਹਿੰਦੇ ਮੋਰਚੇ ਨਾਲ ਜੁੜੀ ਹੋਈ ਸੰਗਤ ਹੈ,
ਬਿਲਕੁਲ, ਤਾਂ ਕਿ ਇੱਕ ਮਾਰਚ ਜਿਹੜਾ ਕਰਨਾ ਇੱਕ ਪਬਲਿਕ ਓਪੀਨੀਅਨ ਦਿਖਾਉਣਾ ਹੁੰਦਾ ਹੈ।
ਸ਼ਕਤੀ ਪ੍ਰਦਰਸ਼ਨ ਕਰਨ ਦੀ ਗੱਲ ਕਰਦੇ ਹੋ, ਪਰ ਚੰਡੀਗੜ੍ਹ ਜ਼ਰੂਰੀ ਕਿਉਂ ਹੈ?
ਹਾਂ,
ਸਵਾਲ ਤਾਂ ਇਹ ਵੀ ਹੈ।
ਨਹੀਂ, ਬਿਲਕੁਲ ਠੀਕ ਹੈ, ਪਰ ਸੱਦਾ ਚੰਡੀਗੜ੍ਹ ਦਾ ਦਿੱਤਾ ਸੀਗਾ ਔਰ ਉਹਦੇ ਤੇ ਅਸੀਂ ਮੋਹਾਲੀ ਮਾਰਚ ਕੀਤਾ, ਜਿਹਦੇ ਤੇ ਨੌਜਵਾਨਾਂ ਨੇ ਜਿਹੜਾ ਸੀਗਾ ਇਤਰਾਜ਼ ਕੀਤਾ ਕਿ ਤੁਸੀਂ ਚੰਡੀਗੜ੍ਹ।
ਪਰ ਬਲਵਿੰਦਰ ਜੀ, ਜੇ ਤੁਸੀਂ ਕਹਿੰਦੇ ਨੌਜਵਾਨਾਂ ਨੇ ਇਤਰਾਜ਼ ਕੀਤਾ, ਪਰ ਉਸ ਮੋਹਾਲੀ ਮਾਰਚ ਦੇ ਵਿੱਚ ਉਹ ਨੌਜਵਾਨ ਵੱਡੀ ਗਿਣਤੀ 'ਚ ਸੀ ਵੀ, ਇਕੱਠ ਵੀ ਬਹੁਤ ਵੱਡਾ ਸੀ, ਸ਼ਕਤੀ ਪ੍ਰਦਰਸ਼ਨ ਤੁਸੀਂ ਕਰ ਲਿਆ ਸੀ, ਪਰ ਉਹ ਪ੍ਰਦਰਸ਼ਨ ਕਿਤੇ ਲੱਗਦਾ ਤੁਹਾਨੂੰ ਫੁੱਲ ਪਾਉਂਦਾ ਨਜ਼ਰ ਆਇਆ, ਮੈਂ ਕਹਾਂ ਬੂਰ ਪੈਂਦਾ ਨਜ਼ਰ ਆਇਆ ਉਸ ਤੋਂ ਬਾਅਦ।
ਬਿਲਕੁਲ ਸੀਗੇ। ਹਾਂਜੀ ਹਾਂਜੀ ਹਾਂਜੀ, ਨਹੀਂ, ਬਿਲਕੁਲ ਭਾਈ ਸ਼ਮਸ਼ੇਰ ਸਿੰਘ ਹੋਰਾਂ ਦੀ ਪੱਕੀ ਜ਼ਮਾਨਤ ਹੋਈ ਹੈ। ਦੇਖੋ, ਪੱਕੀ ਜ਼ਮਾਨਤ ਦਾ ਮਤਲਬ ਹੈ ਕਿ ਉਹ ਬਿਲਕੁਲ ਰਿਹਾ ਹੋ ਚੁੱਕੇ।
ਠੀਕ ਹੈ, ਠੀਕ ਹੈ, ਠੀਕ ਹੈ
ਭਾਈ ਲਖਵਿੰਦਰ ਸਿੰਘ ਜੀ ਬਾਹਰ ਨੇ। ਕੱਲ ਨੂੰ ਭਾਈ ਆਪਣਾ ਪਟਿਆਲੇ ਤੋਂ ਇੰਜੀਨੀਅਰ ਗੁਰਮੀਤ ਸਿੰਘ ਹੋਰੀਂ ਜਿਹੜੇ ਦੁਬਾਰਾ ਜੇਲ੍ਹ 'ਚ ਚਲੇ ਗਏ ਸੀਗੇ, ਉਹਨਾਂ ਦੀ ਮਤਲਬ ਜਿਹੜੀ ਹੈਗੀ ਆ ਕੱਲ ਨੂੰ ਜ਼ਮਾਨਤ ਹੋਏਗੀ, ਕੱਲ ਤਰੀਕ ਹੈ।
ਜੀ, ਠੀਕ ਹੈ,
ਸੋ ਉਹਨਾਂ ਦੀ ਉਸੇ ਤਰ੍ਹਾਂ ਆਉਣ ਵਾਲੇ ਟਾਈਮ 'ਚ ਪੱਕੀ ਜ਼ਮਾਨਤ ਹੋਏਗੀ। ਭਾਈ ਪਰਮਜੀਤ ਸਿੰਘ ਭਿਉਰਾ ਹੋਰਾਂ ਦਾ ਜਿਹੜਾ ਨਕਸ਼ਾ ਹੈਗਾ ਉਹ ਲਗਭਗ ਮੁਕੰਮਲ ਹੋ ਗਿਆ ਔਰ ਪ੍ਰਸ਼ਾਸਨ ਨਾਲ ਸਾਡੀ ਗੱਲਬਾਤ ਚੱਲ ਰਹੀ ਹੈ, ਉਹ ਵੀ ਬਾਹਰ ਆਉਣਗੇ।
ਠੀਕ ਹੈ।
ਸੋ ਜੇ ਇੱਥੇ ਸੰਗਤਾਂ ਆਉਂਦੀਆਂ ਨੇ, 15 ਅਗਸਤ ਨੂੰ ਅਸੀਂ ਇੱਕ ਵੱਡਾ ਇਕੱਠ ਕਰਨ ਦੇ ਵਿੱਚ ਕਾਮਯਾਬ ਹੋ ਜਾਂਦੇ ਹਾਂ। ਇਸ ਵਾਰੀ ਅਸੀਂ ਨੌਜਵਾਨਾਂ ਦਾ ਉਹ ਗਿਲਾ ਦੂਰ ਕਰਨ ਵਾਸਤੇ ਇਕੱਠ ਜਿਹੜਾ ਹੈ ਉਹ 17 ਸੈਕਟਰ ਦੇ ਵਿੱਚ ਆਉਣ ਦਾ ਹੀ ਬੇਨਤੀ ਕੀਤੀ ਹੈ।
ਚੰਡੀਗੜ੍ਹ ਦਾ ਦਿਲ ਕਹਿ ਦਈਏ ਜੇ, ਠੀਕ ਹੈ
ਨੀਲਮ ਥੀਏਟਰ ਦੇ ਸਾਹਮਣੇ ਇੱਕ ਵੱਡੀ ਗਰਾਊਂਡ ਹੈ ਜਿਹੜੀ 17 ਦੀ ਮਾਰਕੀਟ ਦੀ ਗਰਾਊਂਡ ਹੈ, ਅਸੀਂ ਉੱਥੇ ਇਕੱਠੇ ਹੋਵਾਂਗੇ।
ਜੀ, ਜੀ ਜੀ ਜੀ, ਠੀਕ ਹੈ।
ਔਰ ਅਸੀਂ ਪ੍ਰਸ਼ਾਸਨ ਨੂੰ ਵੀ ਇਹ ਕਹਿੰਦੇ ਆ ਕਿ ਤੁਸੀਂ ਸਾਡੇ ਤੇ ਸ਼ਰਤਾਂ ਲਾਉਣੀਆਂ ਲਾਓ ਕਿ ਤੁਸੀਂ ਟਰੱਕ ਨਹੀਂ ਲੈ ਕੇ ਆਉਣੇ, ਤੁਸੀਂ ਟਰੈਕਟਰ ਨਹੀਂ ਲੈ ਕੇ ਆਉਣੇ, ਠੀਕ ਹੈ, ਅਸੀਂ ਨਹੀਂ ਲੈ ਕੇ ਆਵਾਂਗੇ।
ਨਹੀਂ, ਪ੍ਰਸ਼ਾਸਨ ਨਾਲ ਕੋਈ ਗੱਲਬਾਤ ਤੋਰੀ ਹੈ ਜਾਂ ਸਿਰਫ ਐਲਾਨ ਕੀਤਾ?
ਪਰ ਨਹੀਂ, ਅਜੇ ਤੱਕ ਬਿਲਕੁਲ ਕੋਈ ਗੱਲਬਾਤ ਨਹੀਂ ਤੋਰੀ।
ਸਿਰਫ ਐਲਾਨ ਕੀਤਾ, ਠੀਕ ਹੈ।
ਐਲਾਨ ਕੀਤਾ ਔਰ ਐਲਾਨ ਕੀਤਾ ਕਿ ਅਸੀਂ ਉੱਥੇ ਸ਼ਾਂਤਮਈ ਰੋਸ ਪ੍ਰਦਰਸ਼ਨ ਕਰਾਂਗੇ ਕਾਲਿਆਂ ਝੰਡਿਆਂ ਦੇ ਨਾਲ, ਕਿਉਂਕਿ ਉਸ ਤੋਂ ਬਾਅਦ ਜਿਹੜਾ ਹੈਗਾ ਅਸੀਂ ਮੈਮੋਰੰਡਮ ਦੇਵਾਂਗੇ ਭਾਰਤ ਸਰਕਾਰ ਦੇ ਨੁਮਾਇੰਦੇ ਚੰਡੀਗੜ੍ਹ ਦੇ ਪ੍ਰਸ਼ਾਸਕ ਨੂੰ, ਜਿਹੜਾ ਕਿ ਪੰਜਾਬ ਦਾ ਰਾਜਪਾਲ ਵੀ ਹੈ, ਔਰ ਅਸੀਂ ਉਹਨੂੰ ਦੱਸਾਂਗੇ ਕਿ ਦੇਸ਼ ਦੀ ਵੰਡ ਤੇ ਆਜ਼ਾਦੀ ਵੇਲੇ ਤੁਸੀਂ ਜੋ ਸਾਡੇ ਨਾਲ ਵਾਅਦੇ ਕੀਤੇ ਸੀ ਉਹਨਾਂ ਤੇ ਖਰੇ ਨਹੀਂ ਉਤਰੇ। ਅਸੀਂ ਦੇਸ਼ ਦੀ ਆਰਥਿਕਤਾ ਦੇ ਵਿੱਚ, ਦੇਸ਼ ਦੇ ਅੰਨ ਦੀ ਆਤਮ ਨਿਰਭਰਤਾ ਦੇ ਵਿੱਚ, ਦੇਸ਼ ਦੀ ਸਰਹੱਦਾਂ ਤੇ ਰਾਖੀ ਦੇ ਵਿੱਚ ਖੂਨ ਡੋਲਿਆ ਔਰ ਦੇਸ਼ ਦੇ ਚੰਗੇ ਨਾਗਰਿਕ ਬਣ ਕੇ ਅਸੀਂ ਰਹਿਣਾ ਚਾਹੁੰਦੇ ਹਾਂ, ਪਰ ਤੁਸੀਂ ਸਾਨੂੰ ਦੂਜੇ ਦਰਜੇ ਦੇ ਸ਼ਹਿਰੀ ਬਣਾ ਕੇ ਰੱਖਣਾ ਚਾਹੁੰਦੇ ਹੋ। ਸੋ ਤੁਸੀਂ ਸਾਨੂੰ ਅਹਿਸਾਸ ਕਰਾਉਣਾ ਚਾਹੁੰਦੇ ਹੋ ਕਿ ਅਸੀਂ ਤੁਹਾਡੇ ਗੁਲਾਮ ਹਾਂ। ਇਹ ਬਿਲਕੁਲ ਨਹੀਂ। ਇਹ ਭਾਰਤ ਸਿੱਖਾਂ ਨੇ ਆਜ਼ਾਦ ਕਰਾਇਆ, ਸਿੱਖਾਂ ਦੀਆਂ 90% ਕੁਰਬਾਨੀਆਂ ਨੇ।
ਇਹ ਤੁਸੀਂ ਬਲਵਿੰਦਰ ਜੀ ਹੁਣ ਇਹ ਕਹਿ ਰਹੇ ਹੋ ਕਿ 17 ਸੈਕਟਰ ਜਾਣਾ ਲਾਜ਼ਮੀ ਹੈ। 17 ਸੈਕਟਰ ਸੀ ਪਹਿਲਾਂ ਪਿਛਲੀ ਵਾਰ ਚੰਡੀਗੜ੍ਹ ਦੀ ਕਾਲ ਦਿੱਤੀ ਸੀ, ਹੁਣ ਅਸੀਂ ਚੰਡੀਗੜ੍ਹ 17 ਸੈਕਟਰ ਦੇ ਵਿੱਚ ਜਾ ਕੇ ਪ੍ਰਦਰਸ਼ਨ ਕਰਾਂਗੇ 15 ਅਗਸਤ ਨੂੰ।
ਦੇਖੋ, ਉਹਦੇ 'ਚ ਮੈਂ ਇੱਕ ਬੇਨਤੀ ਕਰਾਂ, ਜਦੋਂ ਅਸੀਂ ਇਕੱਠੇ ਹੋ ਕੇ ਤੁਰਦੇ ਹਾਂ ਤਾਂ ਪ੍ਰਸ਼ਾਸਨ ਅੱਗੇ ਰੋਕਾਂ ਲਾ ਦਿੰਦਾ ਹੈ।
ਪਰ ਜੀ ਜੀ, ਠੀਕ ਹੈ,
ਇਹ ਰੋਕਾਂ ਕਿਸਾਨਾਂ ਨੂੰ ਸ਼ੰਭੂ ਬੈਰੀਅਰ ਤੇ ਵੀ ਲੱਗੀਆਂ।
ਹੋ ਸਕਦਾ 15 ਅਗਸਤ ਨੂੰ ਵੀ ਲੱਗਣ, ਸਿਕਿਉਰਿਟੀ ਸੁਰੱਖਿਆ ਦੇ ਪੁਖਤਾ ਪ੍ਰਬੰਧਾਂ ਦਾ ਹਵਾਲਾ ਦੇ ਕੇ ਉਦੋਂ ਵੀ ਚੀਜ਼ਾਂ ਹੋ ਸਕਦੀਆਂ ਨੇ ਜੇਕਰ ਤੁਹਾਡੀ ਪ੍ਰਸ਼ਾਸਨ ਨਾਲ ਸਹਿਮਤੀ ਨਹੀਂ ਬਣਦੀ ਤਾਂ।
ਨਹੀਂ, ਇਹਦਾ ਮਤਲਬ ਫਿਰ ਜਿਹੜਾ ਪ੍ਰਸ਼ਾਸਨ ਹੈਗਾ ਉਹ ਸੰਵਿਧਾਨ ਦੀ ਉਲੰਘਣਾ ਕਰ ਰਿਹਾ ਹੈ। ਅਸੀਂ ਇਕੱਠ ਕਰਨਾ 11 ਵਜੇ, ਉਹਨਾਂ ਦੇ ਸਰਕਾਰੀ ਸਮਾਗਮ ਨੇ 8 ਵਜੇ ਤੱਕ, ਝੰਡਾ ਲਹਿਰਾਉਣ ਦੀ ਰਸਮ 8 ਵਜੇ ਤੱਕ ਹੋ ਜਾਂਦੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ,
ਜੇ ਉਹ ਰੋਸ ਪ੍ਰਦਰਸ਼ਨ ਵੀ ਨਹੀਂ ਕਰਨ ਦਿੰਦੇ ਜੇ ਉਹ ਸਾਡੇ ਨਾਲ ਹੋ ਰਹੀ ਨਾਇਨਸਾਫੀ ਦਾ ਪਬਲਿਕ ਓਪੀਨੀਅਨ ਵੀ ਉੱਥੇ ਨਹੀਂ ਬਣਨ ਦਿੰਦੇ, ਤਾਂ ਫਿਰ ਇਹਦਾ ਮਤਲਬ ਭਾਰਤ ਦੇ ਜਿਹੜੇ ਸ਼ਾਸਕ ਨੇ ਉਹ ਬਦਮਾਸ਼ ਨੇ।
ਤੁਹਾਡਾ ਇਹ ਰੋਸ ਪ੍ਰਦਰਸ਼ਨ ਮਨੁੱਖੀ ਅਧਿਕਾਰਾਂ ਦੇ ਘਾਣ ਦੇ ਕਰਕੇ ਹੈ ਜਾਂ ਦੇਸ਼ ਨੂੰ ਮਿਲੀ ਆਜ਼ਾਦੀ ਦੇ ਵਿਰੋਧ ਦੇ ਵਿੱਚ?
ਦੇਖੋ, ਦੇਸ਼ ਨੂੰ ਮਿਲੀ ਆਜ਼ਾਦੀ ਦੇ ਵਿਰੋਧ ਦੇ ਵਿੱਚ ਨਹੀਂ, ਭਾਰਤ ਦੇ ਸੰਵਿਧਾਨ ਨੂੰ ਪੈਰਾਂ ਵਿੱਚ ਰੋਲਣ ਦੇ ਵਿਰੋਧ 'ਚ ਹੈ, ਕਿਉਂਕਿ ਭਾਰਤ ਦਾ ਸੰਵਿਧਾਨ ਕਿਸੇ ਵੀ ਨਾਗਰਿਕ ਜਾਂ ਕਿਸੇ ਵੀ ਵਰਗ ਦੇ ਨਾਲ ਹੋ ਰਹੀ ਨਾਇਨਸਾਫੀ ਦੇ ਖਿਲਾਫ ਸ਼ਾਂਤਮਈ ਪ੍ਰੋਟੈਸਟ ਕਰਨ ਦੀ ਆਗਿਆ ਦਿੰਦਾ ਹੈ।
ਠੀਕ ਹੈ, ਠੀਕ ਹੈ,
ਠੀਕ ਹੈ, ਮੈਂ ਤੁਹਾਨੂੰ ਦੱਸਿਆ ਨਾ, ਉਹ ਕਹਿਣ ਕਿ ਤੁਸੀਂ ਟਰੈਕਟਰ ਨਾ ਲੈ ਕੇ ਆਓ, ਟਰੱਕ ਨਾ ਲੈ ਕੇ ਆਓ, ਅਸੀਂ ਨਹੀਂ ਲੈ ਕੇ ਜਾਵਾਂਗੇ।
ਠੀਕ ਹੈ, ਠੀਕ ਹੈ। ਸ਼ਰਤਾਂ ਤੁਹਾਡੇ ਤੇ ਲਾ ਦੇਣ, ਤੁਸੀਂ ਸ਼ਰਤਾਂ ਮੰਨੋਗੇ?
ਅਸੀਂ ਬਿਲਕੁਲ, ਅਸੀਂ 3 ਵੀਲਰਾਂ ਤੇ ਜਾਵਾਂਗੇ, ਅਸੀਂ ਆਮ ਸਧਾਰਨ ਕਾਰਾਂ ਦੇ ਉੱਤੇ ਜਾਵਾਂਗੇ। ਅਸੀਂ ਪ੍ਰਸ਼ਾਸਨ ਸਾਨੂੰ ਕਹਿ ਦੇ ਕਿ ਤੁਸੀਂ ਇੱਕ ਥਾਂ ਤੇ ਇਕੱਠੇ ਹੋ ਕੇ ਪੈਦਲ ਚੱਲ ਕੇ ਆ ਜਾਓ, ਅਸੀਂ ਪੈਦਲ ਚੱਲ ਕੇ ਜਾਵਾਂਗੇ, ਪਰ ਉੱਥੇ ਇਕੱਠ ਨਾ ਹੋਣ ਦੇਣਾ।
ਤੇ ਜੇ ਉਹ ਜਗ੍ਹਾ ਬਦਲ ਕੇ 17 ਦੀ ਜਗ੍ਹਾ ਤੇ ਰੈਲੀ ਗਰਾਊਂਡ ਦੇ ਦਿੰਦੇ ਨੇ ਫਿਰ?
ਕਾਹਦੇ ਲਈ? ਉੱਥੇ ਖਾਲੀ ਜਗ੍ਹਾ ਹੈ, ਵਾਧੂ ਜਗ੍ਹਾ ਹੈ, ਕੀ ਸਮੱਸਿਆ ਆਏਗੀ?
ਚੰਡੀਗੜ੍ਹ ਤੁਸੀਂ ਉਹ ਵੀ ਚੰਡੀਗੜ੍ਹ 'ਚ ਹੀ ਪੈ ਜਾਂਦਾ ਰੈਲੀ ਗਰਾਊਂਡ, ਜਿਹੜਾ ਅਕਸਰ ਸਿਆਸੀ ਜਿਹੜੇ ਵਰਤੇ ਜਾਂਦੇ ਪਾਰਟੀਆਂ ਵੱਲੋਂ ਵੀ ਉਹੀ ਗਰਾਊਂਡ ਵਰਤਿਆ ਜਾਂਦਾ ਹੈ।
ਦੇਖੋ, ਸਵਾਲ ਇਹ ਹੈ, ਉਹ ਤਾਂ ਅੜਚਣਾ ਡਾਉਣ ਵਾਲੀ ਗੱਲ ਹੈ।
ਠੀਕ ਹੈ,
ਠੀਕ ਹੈ, ਉਹ ਕਹਿਣਗੇ 26 ਸੈਕਟਰ ਜਾਂਦੇ ਰਹੋ, ਅਸੀਂ ਸਿਵਿਆਂ 'ਚ ਜਾ ਕੇ ਕੀ ਕਰਨਾ ਹੈ? ਅਸੀਂ ਉਸ ਥਾਂ ਤੇ ਜਾਣਾ ਚਾਹੁੰਦੇ ਹਾਂ ਜਿੱਥੇ ਇੱਕ ਪਬਲਿਕ ਪਲੇਸ ਹੈ ਔਰ ਲੋਕਾਂ ਦੀ ਇੱਕ ਮਾਰਕੀਟ ਹੈ, ਤਾਂ ਕਿ ਲੋਕ ਦੇਖ ਸਕਣ ਕਿ ਇਹ ਲੋਕ ਕਾਲੇ ਝੰਡੇ ਲੈ ਕੇ ਕਾਹਦੇ ਲਈ ਆਏ ਨੇ।
ਠੀਕ ਹੈ,
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਦਾ ਇਨਸਾਫ, ਕਿਸੇ ਨੂੰ ਅਜੇ ਤੱਕ ਸਜ਼ਾ ਨਹੀਂ। ਸਾਰੇ ਧਾਰਮਿਕ ਗ੍ਰੰਥਾਂ ਦੀ ਰਾਖੀ ਲਈ ਕਾਨੂੰਨ ਬਣਾਉਣਾ, ਇਹਦੇ 'ਚ ਬੁਰਾਈ ਕੀ ਹੈ?
ਠੀਕ ਹੈ,
ਤੁਸੀਂ ਅੜਿੱਕੇ ਕਿਉਂ ਖੜੇ ਕਰ ਰਹੇ ਹੋ?
ਠੀਕ ਹੈ,
ਕੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਭਾਰਤ ਸਰਕਾਰ ਦੀ ਅਫਸਰਸ਼ਾਹੀ ਤੇ ਸਿਖਰਲੀ ਲੀਡਰਸ਼ਿਪ ਨੇ ਕਰਵਾਈਆਂ? ਅਕਾਲੀਆਂ ਦਾ ਰਾਜ ਸੀ, ਤੁਸੀਂ ਇਨਸਾਫ ਨਹੀਂ ਦਿੱਤਾ। ਉਸ ਤੋਂ ਬਾਅਦ ਕਾਂਗਰਸ ਦਾ ਰਾਜ ਆਇਆ, ਤੁਸੀਂ ਇਨਸਾਫ ਨਹੀਂ ਦਿੱਤਾ।
ਠੀਕ ਹੈ,
ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਤੁਸੀਂ ਗੁਰਮੀਤ ਰਾਮ ਰਹੀਮ ਸਿੰਘ ਦੇ ਖਿਲਾਫ 295 ਏ ਦਾ ਦਰਜ ਮੁਕੱਦਮਾ ਦੇ ਚਲਾਨ ਦੇ ਭੁਗਤਾਨ ਦੀ ਅੱਜ ਤੱਕ ਇਜਾਜ਼ਤ ਨਹੀਂ ਦਿੱਤੀ।
ਠੀਕ ਹੈ,
ਕੀ ਇਹਦਾ ਮਤਲਬ ਹੈ ਕਿ ਦੇਸ਼ ਦੀ ਹਕੂਮਤ ਨੇ ਇਹ ਸਭ ਕੁਝ ਕਰਵਾਇਆ ਕਿ ਕੋਈ ਵੀ ਸਰਕਾਰ ਆਵੇ ਅਸੀਂ ਨਹੀਂ ਆਉਣ ਦਿਆਂਗੇ, ਇਨਸਾਫ ਨਹੀਂ ਮਿਲਣ ਦਿਆਂਗੇ?
ਠੀਕ ਹੈ।
ਸੋ ਉਸ ਦਿਨ ਜਿਹੜਾ ਸਾਡਾ ਇਕੱਠ ਹੈ ਉਹ ਇਹ ਸਾਬਤ ਕਰੇਗਾ ਕਿ ਦੇਸ਼ ਦਾ ਹਾਕਮ ਸਿੱਖਾਂ ਤੇ ਲਗਾਤਾਰ ਮੁਸਲਸਲ ਜ਼ੁਲਮ ਕਰ ਰਿਹਾ ਹੈ।
ਇਹ ਤੁਸੀਂ ਕਹਿੰਦੇ ਹੋ ਬਲਵਿੰਦਰ ਜੀ, ਪਰ ਸਿੱਖਾਂ ਦੇ ਬਹੁਤ ਸਾਰੇ ਨੁਮਾਇੰਦੇ ਦੇਸ਼ ਦੇ ਉਸੇ ਹਾਕਮ ਨੂੰ ਮਿਲਦੇ ਨਜ਼ਰ ਆਉਂਦੇ ਨੇ। ਉਹ ਤਾਂ ਕਹਿੰਦੇ ਨੇ, ਜੇਕਰ ਪਿਛਲੇ 2 ਸਾਲਾਂ ਦਾ ਮੈਂ ਜ਼ਿਕਰ ਕਰਾਂ ਤਾਂ ਬਹੁਤ ਵੱਡੀਆਂ ਚੀਜ਼ਾਂ ਸ਼ਾਇਦ ਸਿੱਖਾਂ ਨੂੰ ਭਰਮਾਉਣ ਦੇ ਲਈ ਕੀਤੀਆਂ ਗਈਆਂ, ਚਾਹੇ ਉਹ ਦਿੱਲੀ ਦੇ ਲਾਲ ਕਿਲ੍ਹੇ ਤੇ ਹੋਵੇ, ਸ਼ਹੀਦੀ ਦਿਹਾੜੇ ਮਨਾਏ ਜਾਂਦੇ ਹੋਣ, ਚਾਹੇ ਵੀਰ ਬਾਲ ਦਿਵਸ ਦੀ ਗੱਲ ਕਰਦੇ ਹੋਣ, ਚਾਹੇ ਉਹ ਹਰ ਪ੍ਰੋਗਰਾਮ ਤੇ ਜਾਂ ਗੁਰਪੁਰਬ ਤੇ ਨਤਮਸਤਕ ਹੋਣ ਦੀਆਂ ਗੱਲਾਂ ਕਰਦੇ ਹੋਣ। ਤੇ ਪੰਜਾਬ 'ਚ ਜਦੋਂ ਬੀਜੇਪੀ ਨੇ ਪ੍ਰਚਾਰ ਕੀਤਾ ਤਾਂ ਪੰਜਾਬ 'ਚ ਬੀਜੇਪੀ ਨੇ ਕਰਤਾਰਪੁਰ ਲਾਂਘੇ ਤੋਂ ਲੈ ਕੇ ਵੀਰ ਬਾਲ ਦਿਵਸ ਦਾ ਜ਼ਿਕਰ ਕੀਤਾ ਕਿ ਸਿੱਖਾਂ ਨੂੰ ਹੋਰ ਕੀ ਚਾਹੀਦਾ, ਦੱਸੋ?
ਦੇਖੋ, ਸਵਾਲ ਇਹ ਹੈ, ਪਹਿਲੀ ਗੱਲ ਤਾਂ ਤੁਸੀਂ ਗੱਲ ਕੀਤੀ ਕਿ ਬਹੁਤ ਸਾਰੇ ਲੀਡਰ ਜਿਹੜੇ ਆ ਉਹਨਾਂ ਨੂੰ ਮਿਲ ਰਹੇ ਆ, ਉਹਨਾਂ ਨਾਲ ਚੱਲ ਰਹੇ ਆ।
ਠੀਕ ਹੈ, ਸੰਤ ਸਮਾਜ ਦੇ ਲੀਡਰ, ਸਿੱਖਾਂ ਦੇ ਲੀਡਰ ਮਿਲ ਕੇ ਆਏ।
ਦੇਖੋ, ਸੱਤਾ ਤੇ ਅਹੁਦਿਆਂ ਦੀ ਲਾਲਸਾ ਦੀ ਭੁੱਖ ਦੇ ਵਿੱਚ ਜਿਹੜੇ ਲੋਕ ਬੇਜ਼ਮੀਰੇ ਗਟਰ 'ਚ ਵੀ ਡਿੱਗ ਸਕਦੇ ਆ, ਮੈਂ ਉਹਨਾਂ ਦੀ ਤੁਲਨਾ ਉਹਨਾਂ ਦੇ ਨਾਲ ਕਰਾਂਗਾ ਜਿਹੜੇ ਭਾਰਤ ਦੇ ਹਾਕਮਾਂ ਨੂੰ ਜਾ ਕੇ ਇਸ ਤਰ੍ਹਾਂ ਸਜਦੇ ਕਰ ਰਹੇ ਆ।
ਠੀਕ ਹੈ ਜੀ,
ਉਹ ਆਪਣੇ ਲਾਲਚਾਂ ਲਈ ਕਰ ਰਹੇ ਆ ਔਰ ਭਾਰਤ ਦਾ ਹਾਕਮ ਵੀ ਚੰਦ ਇਹਨਾਂ ਲੋਕਾਂ ਦੀ ਖੁਸ਼ਨੂਦੀ ਹਾਸਲ ਕਰਕੇ ਇਹਨਾਂ ਦੀ ਜੀ ਹਜ਼ੂਰੀ ਤੋਂ ਇਹ ਖੁਸ਼ਫਹਿਮੀ ਪਾਲੀ ਬੈਠਾ ਹੈ ਕਿ ਅਸੀਂ ਸਿੱਖਾਂ ਨੂੰ ਅਹਿਸਾਸ ਕਰਾ ਦਿੱਤਾ ਹੈ ਕਿ ਇਹ ਸਾਡੀ ਕਠਪੁਤਲੀ ਹੈ। ਨਹੀਂ, ਕਿਤੇ ਵੀ ਰੋਸ ਆ ਦੋ ਚੋਣਾਂ ਹੋਈਆਂ ਨੇ ਦੋ ਸੰਸਦੀ ਹਲਕਿਆਂ ਦੇ ਵਿੱਚ, ਲੋਕਾਂ ਨੇ ਕੀ ਮੈਸੇਜ ਦਿੱਤਾ ਹੈ?
ਜੀ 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 ਜੀ, ਠੀਕ ਹੈ, ਠੀਕ ਹੈ। ਪਰ ਸਰਕਾਰ, ਤੁਸੀਂ ਕਹਿੰਦੇ ਹੋ ਤੁਸੀਂ ਦੋਵਾਂ ਦੀ ਗੱਲ ਕਰਦੇ ਹੋ, ਪਰ 13 ਚੋਂ 11 ਹਜੇ ਵੀ ਹੋਰ ਸੀ।
ਲੋਕਾਂ ਦੇ ਅੰਦਰ ਬੇਹੱਦ ਰੋਸ ਹੈ।
ਸਿਮਰਨਜੀਤ ਸਿੰਘ ਮਾਨ ਸੰਗਰੂਰ ਚ ਹਾਰੇ, ਜਿਮਨੀ ਚੋਣ ਜਿੱਤੇ, ਉਹ ਵੀ ਤਾਂ ਮੈਸੇਜ ਪੰਥਕ ਦੇ ਵਿੱਚ ਨਹੀਂ ਜਾਂਦਾ ਪੰਥਕ ਧਿਰ ਨੂੰ।
ਸਿਰਫ ਦੇਖੋ, ਸਿਮਰਨਜੀਤ ਸਿੰਘ ਮਾਨ ਹੋਰਾਂ ਨੂੰ ਆਪਣੀ ਹਾਰ ਦਾ ਇੱਕ ਮੰਥਨ ਕਰਨ ਦੀ ਲੋੜ ਹੈ, ਠੀਕ ਹੈ ਨਾ?
ਠੀਕ ਹੈ,
ਪਰ ਸਿੱਖ ਕੌਮ ਨੇ ਉਹਨਾਂ ਦੋਹਾਂ ਹਲਕਿਆਂ ਦੇ ਵਿੱਚ ਇਹ ਦੱਸ ਦਿੱਤਾ ਹੈ ਕਿ ਡੱਬੇ ਤਿਆਰ ਨੇ,
ਠੀਕ ਹੈ, ਠੀਕ ਹੈ, ਠੀਕ ਹੈ,
ਚੰਗੇ ਇੰਜਣ ਦੀ ਲੋੜ ਹੈ। ਔਰ ਜਿਹੜੀ ਖੁਸ਼ਫਹਿਮੀ ਭਾਰਤ ਦਾ ਹਾਕਮ ਪਾਲੀ ਬੈਠਾ ਹੈ ਕਿ ਇਹ 10, 20, 50 ਬੰਦਿਆਂ ਨੂੰ ਤੋਂ ਜੀ ਹਜ਼ੂਰੀ ਕਰਵਾ ਕੇ ਉਹ ਸਮੁੱਚੇ ਸਿੱਖਾਂ ਨੂੰ ਕਠਪੁਤਲੀ ਬਣਾ ਲੇਗਾ, ਇਹ ਉਹਦਾ ਭੁਲੇਖਾ ਹੈ।
ਹੂੰ ਹੂੰ
ਦੇਖੋ, ਸਾਡੇ ਕੌਮੀ ਹੀਰੋ ਨੇ ਜਿਹੜੇ 30-30 ਸਾਲਾਂ ਤੋਂ ਜੇਲ੍ਹਾਂ 'ਚ ਬੈਠੇ, ਸਾਡੇ ਕੌਮੀ ਹੀਰੋ ਨੇ ਜਿਹੜੇ 30-30 ਸਾਲ ਕੱਟ ਕੇ ਆਏ ਨੇ, ਭਾਈ ਦਇਆ ਸਿੰਘ ਵਰਗੇ, ਭਾਈ ਲਾਲ ਸਿੰਘ ਵਰਗੇ, ਜਿਨ੍ਹਾਂ ਨੇ ਜ਼ਿੰਦਗੀਆਂ, ਕੀ ਕਸੂਰ ਹੈ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਹੋਰਾਂ ਦਾ?
ਠੀਕ ਹੈ, ਠੀਕ ਹੈ।
ਉਹਨਾਂ ਦੀ ਸਿੱਧੀ ਕੋਈ ਇਨਵੋਲਵਮੈਂਟ ਨਹੀਂ ਹੈ। ਉਹ ਇੱਕ ਰੌਸ਼ਨ ਦਿਮਾਗ ਸਿੱਖ ਸੀ, ਸਿੱਖਾਂ ਦੀ ਅਗਵਾਈ ਕਰ ਸਕਦਾ ਸੀ। ਉਹ ਭਾਰਤ ਦੀ ਹਕੂਮਤ ਦੇ ਨਾਲ ਮਿਲ ਕੇ ਚੱਲਣ ਵਾਲਾ ਨਹੀਂ ਸੀ, ਜਿਹਦੇ ਕਰਕੇ ਉਹ ਜੇਲ੍ਹ 'ਚ ਬੈਠਾ ਹੈ। ਜਥੇਦਾਰ ਹਵਾਰਾ ਜੀ, ਭਾਈ ਜਗਤਾਰ ਸਿੰਘ ਤਾਰਾ ਜੀ, ਪਰਮਜੀਤ ਭਿਉਰਾ ਜੀ, ਇਹ ਲੋਕ ਕਿਉਂ ਅੰਦਰ ਬੈਠੇ ਨੇ? ਇਸ ਕਰਕੇ ਬੈਠੇ ਨੇ ਕਿਉਂਕਿ ਇਹਨਾਂ ਦੀ ਫੋਲੋਇੰਗ, ਇਹਨਾਂ ਦੀ ਹਰਮਨ ਪਿਆਰਤਾ ਪੰਜਾਬ ਦੇ ਲੋਕਾਂ ਦੇ ਦਿਲਾਂ ਦੇ ਵਿੱਚ ਹੈ।
ਚਲੋ, ਤੁਸੀਂ ਕਹਿੰਦੇ ਹੋ ਜਿਹੜੇ ਸੰਤ ਸਮਾਜ ਦੇ ਲੋਕ ਮਿਲ ਕੇ ਆਏ ਉਹ ਸ਼ਾਇਦ ਸਰਕਾਰ ਨੂੰ ਖੁਸ਼ ਕਰਨਾ ਚਾਹੁੰਦੇ ਨੇ ਜਾਂ ਹਕੂਮਤ ਦੇ ਗੋਦੀ 'ਚ ਜਾ ਕੇ ਬੈਠੇ ਹੋਏ ਨੇ, ਪਰ ਜਦੋਂ ਸਿੱਖ ਕੌਮ ਦੇ ਅਸੀਂ ਵਿਸ਼ਵਾਸ ਦੀ ਗੱਲ ਕਰਦੇ ਹਾਂ ਜਾਂ ਜੇਕਰ ਅਸੀਂ ਇਹਨਾਂ ਹੀ ਜਿਹੜੇ ਜੇਲ੍ਹਾਂ ਕੱਟ ਰਹੇ ਸਿੰਘਾਂ ਦੀ ਗੱਲ ਕਰ ਲਈਏ, ਤਾਂ ਇਹ ਅਕਾਲ ਤਖਤ ਨੂੰ ਸਿਰਮੌਰ ਸੰਸਥਾ ਮੰਨਦੇ ਨੇ, ਅਕਾਲ ਤਖਤ ਦੇ ਕਹਿਣੇ ਚੱਲਦੇ ਨੇ। ਹੁਣ ਅਕਾਲ ਤਖਤ ਸਾਹਿਬ ਤੋਂ ਆਗਿਆ ਕਿਉਂ ਨਹੀਂ ਲਈ ਜਾਂਦੀ? ਹੁਣ ਗਿਆਨੀ ਰਘਬੀਰ ਸਿੰਘ ਨੂੰ ਜਾਂ ਪਹਿਲਾਂ ਰਹੇ ਜਥੇਦਾਰਾਂ ਨੂੰ ਇਸ ਮੋਰਚੇ ਦਾ ਆਗੂ ਬਣਾ ਕੇ ਪੇਸ਼ ਕਿਉਂ ਨਹੀਂ ਕੀਤਾ ਜਾ ਰਿਹਾ?
ਦੇਖੋ, ਸਵਾਲ ਇਹ ਹੈ, ਅਕਾਲ ਤਖਤ ਸਾਹਿਬ ਸਰਮੌਰ ਹੈ, ਪਰੰਤੂ ਸ਼੍ਰੀ ਅਕਾਲ ਤਖਤ ਸਾਹਿਬ ਦੇ ਉਹ ਪ੍ਰਬੰਧਕ ਜਾਂ ਉਹ ਆਗੂ ਜਿਹੜੇ ਸੌਦਾ ਸਾਧ ਨੂੰ ਮੁਆਫੀ ਦੇਣ ਵਾਲੇ ਵੇਲੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਪਿੱਠ ਦਿਖਾ ਕੇ ਪ੍ਰਕਾਸ਼ ਸਿੰਘ ਬਾਦਲ ਦੇ ਇੱਕ ਦੁਨਿਆਵੀ ਤਖਤ ਦੇ ਮੂਹਰੇ ਨਤਮਸਤਕ ਹੋ ਗਏ, ਉਹਨਾਂ ਪ੍ਰਬੰਧਕਾਂ ਤੋਂ ਆਪਾਂ ਕੀ ਆਸ ਕਰ ਸਕਦੇ ਹਾਂ?
ਠੀਕ ਹੈ, ਠੀਕ ਹੈ, ਠੀਕ ਹੈ,
ਅੱਜ ਵੀ ਜੋ ਡਰਾਮਾ ਹੋ ਰਿਹਾ, ਇਹਦਾ ਸੂਤਰਧਾਰ ਕੌਣ ਹੈ?
ਠੀਕ ਹੈ
ਠੀਕ ਹੈ ਨਾ? ਇਹਦਾ ਸੂਤਰਧਾਰ ਜੇ ਆਪਾਂ ਰਖੜਾ ਪਰਿਵਾਰ ਦੀ ਗੱਲ ਕਰੀਏ, ਅਸੀਂ ਪਿਛਲੇ ਦਿਨਾਂ ਦੇ ਵਿੱਚ ਰਖੜਾ ਪਰਿਵਾਰ ਦੀਆਂ ਸਾਰਾ ਟੱਬਰ ਉਹਨਾਂ ਦਾ ਅਮਿਤ ਸ਼ਾਹ ਤੇ ਮੋਦੀ ਹੋਰਾਂ ਦੇ ਦਰਬਾਰ 'ਚ ਬੈਠਾ ਨਜ਼ਰ ਆਇਆ।
ਜੀ ਜੀ, ਠੀਕ ਹੈ
ਠੀਕ ਹੈ, ਇਸੇ ਤਰ੍ਹਾਂ ਪਹਿਲੇ ਸਿੰਘ ਸਾਹਿਬ ਜਿਹੜੇ ਰਹੇ ਨੇ ਦਮਦਮਾ ਸਾਹਿਬ ਵਾਲੇ, ਹਰਪ੍ਰੀਤ ਸਿੰਘ ਜੀ, ਗਿਆਨੀ ਹਰਪ੍ਰੀਤ ਸਿੰਘ ਜੀ, ਉਹਨਾਂ ਦੀ ਡੋਰ ਕਿੱਥੋਂ ਹਿਲਦੀ ਹੈ?
ਜੀ, ਗਿਆਨੀ ਹਰਪ੍ਰੀਤ ਸਿੰਘ, ਠੀਕ ਹੈ, ਠੀਕ ਹੈ,
ਉਹਨਾਂ ਦਾ ਉਹ ਮਸ਼ਕਰੀ ਭਰਿਆ ਹਾਸਾ ਕਿ ਸਾਡੀ ਕੇਂਦਰ ਨਾਲ ਯਾਰੀ ਹੈ।
ਠੀਕ ਹੈ,
ਠੀਕ ਹੈ, ਉਹ ਗੱਲਾਂ ਜਿਹੜੀਆਂ ਬਹੁਤ ਮਤਲਬ ਕੁਛ ਮੈਂ ਉਹਨਾਂ ਆਗੂਆਂ ਤੋਂ ਸੁਣੀਆਂ, ਮੈਂ ਤੁਹਾਡੇ ਨਾਲ ਸਾਂਝੀਆਂ ਨਹੀਂ ਕਰਨਾ ਚਾਹੁੰਦਾ, ਪਰ ਹਰ ਸਿੱਖ ਜਾਣਦਾ ਹੈ ਕਿ ਉਹ ਆਵਾਜ਼ ਕਿੱਥੋਂ ਆਉਂਦੀ ਹੈ, ਉਹ ਆਵਾਜ਼ ਕਿੱਥੋਂ ਹਿਲਦੀ ਹੈ।
ਚਲੋ
ਯਤਨ ਕਰੇ ਮਨੁੱਖ ਡਹਿਕਾਵੇ, ਉਹ ਅੰਤਰਜਾਮੀ ਜਾਣੈ, ਪਾਪ ਕਰੇ ਕਰ ਮੂਕਰ ਪਾਵੈ, ਭੇਖ ਕਰੈ ਨਿਰਵਾਣੈ।
ਠੀਕ ਹੈ,
ਇਹ ਸਿਰਫ ਭੇਖ ਹੋ ਰਹੇ ਨੇ ਅਲੱਗ-ਅਲੱਗ। कातिल ने बच निकलने का अच्छा ढंग निकाला है, हर एक से पूछ रहा है कि मरने वाले को किसने मार डाला है।
ਕਿਸਨੇ ਮਾਰ ਡਾਲਾ, ਠੀਕ ਹੈ।
ਠੀਕ ਹੈ ਨਾ?
ਤੁਸੀਂ ਕਹਿੰਦੇ ਹੋ ਕਿ ਕਾਤਲ ਨੇ ਉਹ ਰਾਹ ਲੱਭ ਰਹੇ ਨੇ, ਚੋਰ ਮੋਰੀਆਂ ਲੱਭ ਰਹੇ ਨੇ, ਪਰ ਇਸ ਮੋਰਚੇ ਤੇ ਸਵਾਲ ਉਹਨਾਂ ਚੋਰ ਮੋਰੀਆਂ ਦੇ ਵੀ ਹਜੇ ਤੱਕ ਵੀ ਉੱਠਦੇ ਨੇ ਕਿ ਇਹ ਸਿਆਸੀ ਤੌਰ ਤੇ ਬਿਠਾਇਆ ਗਿਆ, ਇਹਦੇ ਪਿੱਛੇ ਏਜੰਸੀਆਂ ਦਾ ਹੱਥ ਹੈ, ਇਹਦੇ ਪਿੱਛੇ ਭਾਜਪਾ ਦੇ ਕੁਝ ਆਗੂਆਂ ਦਾ ਹੱਥ ਹੈ, ਉਹਨਾਂ ਦੇ ਕਹਿਣ ਤੇ ਬੈਠੇ ਨੇ, ਇਹ ਪੰਜਾਬ ਸਰਕਾਰ ਦੇ ਖਿਲਾਫ ਬੈਠੇ ਨੇ।
ਬਿਲਕੁਲ ਲੱਭ ਰਹੇ ਨੇ। ਹਾਂਜੀ,
ਇਹੋ ਜਿਹਾ ਬਹੁਤ ਕੁਝ ਨਿਕਲ ਕੇ ਆਇਆ। ਇਹ ਮੋਰਚਾ ਸ਼ਹਿਰੀ ਤੇ ਪੇਂਡੂ ਖੇਤਰ ਨੂੰ ਲੜਾਉਣ ਦਾ ਕੰਮ ਕਰੇਗਾ, ਇਹ ਮੋਰਚਾ ਪੰਜਾਬ 'ਚ ਨਵਾਂ ਵਿਵਾਦ ਪੈਦਾ ਕਰੇਗਾ।
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿੱਥੋਂ ਨਿਕਲਿਆ ਤੇ ਕਿੱਥੇ ਆਇਆ।
ਠੀਕ ਹੈ, ਕਿੱਥੇ ਆਇਆ?
ਠੀਕ ਹੈ, ਇਹ ਮੋਰਚਾ 2023 ਦੇ ਵਿੱਚ ਲੱਗਿਆ ਸੀ ਤੇ 2024 ਅੱਧੋਂ ਟੱਪ ਗਿਆ, ਮੋਰਚਾ ਲੱਗਿਆ ਹੋਇਆ।
ਜੀ ਜੀ ਜੀ, ਠੀਕ ਹੈ,
ਪੰਜਾਬ ਦੀ ਸਰਵਉੱਚ ਅਦਾਲਤ ਨੇ ਮੋਰਚੇ ਨੂੰ ਚੁਕਾਉਣ ਦਾ ਹੁਕਮ ਦੇ ਦਿੱਤਾ।
ਠੀਕ ਹੈ।
ਮੋਰਚੇ ਦੇ ਪ੍ਰਬੰਧਕਾਂ ਨੇ ਕਿਹਾ ਕਿ ਸਾਨੂੰ ਚੱਕ ਕੇ ਘੜੀਸ ਕੇ ਜੇਲ੍ਹਾਂ 'ਚ ਸਿੱਟ ਦਿਓ, JBC ਮਸ਼ੀਨਾਂ ਲਿਆਓ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮੋਰਚੇ ਦੀ ਅਗਵਾਈ ਕਰ ਰਹੇ ਆ, ਤੁਸੀਂ ਆ ਕੇ ਇਹ ਸ਼ੈੱਡ ਢਾਹ ਦਿਓ।
ਤਲਵਾਰ ਤਾਂ ਅੱਜ ਵੀ ਲਟਕਦੀ ਹੈ
ਠੀਕ ਹੈ, ਬਿਲਕੁਲ ਲਟਕ ਰਹੀ ਹੈ, ਕੇਸ ਸੁਪਰੀਮ ਕੋਰਟ ਦੇ ਵਿੱਚ ਹੈ, ਪਰੰਤੂ ਮੋਰਚੇ ਦੇ ਪ੍ਰਬੰਧਕਾਂ ਨੇ ਇਥੋਂ ਮੋਰਚਾ ਨਹੀਂ ਚੱਕਿਆ, ਉਹ ਜੇਲ੍ਹ ਜਾਣ ਤੋਂ ਨਹੀਂ ਡਰੇ।
ਜੀ। ਠੀਕ ਹੈ,
ਠੀਕ ਹੈ, ਉਹ ਸਰਕਾਰ ਦਾ ਤਸ਼ੱਦਦ ਝੱਲਣ ਲਈ ਤਿਆਰ ਰਹੇ।
ਤਾਂ ਸਰਕਾਰ ਪਿੱਛੇ ਹਟੀ। ਚੰਡੀਗੜ੍ਹ ਤੇ ਪੰਜਾਬ ਦੇ ਪ੍ਰਸ਼ਾਸਨ ਨੇ ਖੁਦ ਜਾ ਕੇ ਸੁਪਰੀਮ ਕੋਰਟ 'ਚ ਪੰਜਾਬ ਦੇ ਜੱਜ ਸਾਹਿਬਾਨ ਦੇ ਹੁਕਮ ਦੇ ਖਿਲਾਫ ਸੁਪਰੀਮ ਕੋਰਟ ਤੋਂ ਆਦੇਸ਼ ਪ੍ਰਾਪਤ ਕੀਤੇ।
ਜੀ ਜੀ
ਔਰ ਚੰਗੀ ਗੱਲ ਇਹ ਹੈ ਕਿ ਸੁਪਰੀਮ ਕੋਰਟ ਨੇ ਪਾਰਟੀ ਬਣਾ ਲਿਆ ਮੋਰਚੇ ਨੂੰ।
ਠੀਕ ਹੈ।
ਸਾਡੇ ਵਕੀਲ ਨੇ ਅਸੀਂ ਕਿਉਂ ਬੈਠੇ ਹਾਂ ਆਪਣਾ ਪੱਖ ਰੱਖਿਆ ਔਰ ਸਰਵਉੱਚ ਅਦਾਲਤ ਨੇ ਉਸ ਪੱਖ ਨੂੰ ਪ੍ਰਵਾਨ ਕੀਤਾ ਤੇ ਉਹਦੇ ਤੇ ਵਿਚਾਰਨ ਦੀ ਗੱਲ ਕਹੀ। ਆਉਣ ਵਾਲੀ ਤਰੀਕ ਦੇ ਵਿੱਚ ਉਹ ਸਾਰਾ ਪੱਖ ਵਿਚਾਰਿਆ ਜਾਏਗਾ।
ਠੀਕ ਹੈ।
ਮੈਂ ਫੇਰ ਦੁਬਾਰਾ ਬੇਨਤੀ ਕਰਾਂ ਕਿ ਪੱਖ ਕੀ ਹੈ?
ਜੀ ਜੀ
ਭਾਰਤ ਦੇ ਸੰਵਿਧਾਨ ਮੁਤਾਬਕ 14 ਸਾਲਾਂ ਬਾਅਦ ਰਿਹਾ ਹੋ ਜਾਣ ਵਾਲਾ ਬੰਦਾ 30 ਸਾਲਾਂ ਤੋਂ ਅੰਦਰ ਕਿਉਂ ਬੈਠਾ ਹੈ?
30 ਸਾਲ ਤੋਂ ਅੰਦਰ ਹੈ। ਠੀਕ ਹੈ।
ਠੀਕ ਹੈ ਨਾ? ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬਾਰ-ਬਾਰ ਹੋ ਰਹੀਆਂ ਬੇਅਦਬੀਆਂ ਇੱਕ ਆਜ਼ਾਦ ਮੁਲਕ ਦੇ ਵਿੱਚ, ਇਹਦਾ ਜਵਾਬਦੇਹ ਕੌਣ ਹੈ?
ਹੂੰ ਹੂੰ
ਸੌਦਾ ਸਾਹਿਬ ਦੇ ਖਿਲਾਫ ਤਿੰਨਾਂ ਸਰਕਾਰਾਂ ਵੱਲੋਂ 295 ਏ ਦੇ ਤਹਿਤ ਮੁਕੱਦਮਾ ਚਲਾਉਣ ਦੀ ਪ੍ਰਵਾਨਗੀ ਕਿਉਂ ਨਹੀਂ?
ਕਿਉਂ ਨਹੀਂ? ਠੀਕ ਹੈ।
ਇਹਦੇ ਤੇ ਕੀ ਜਵਾਬ ਦੇਗੀ ਭਾਰਤ ਦੀ ਸਰਕਾਰ ਤੇ ਕੀ ਜਵਾਬ ਦੇਵੇਗੀ ਪੰਜਾਬ ਦੀ ਸਰਕਾਰ?
ਚਲੋ ਬਲਵਿੰਦਰ ਜੀ, ਮੇਰਾ ਆਖਰੀ ਸਵਾਲ ਹੈ। ਤੁਸੀਂ ਮੋਰਚਾ ਐਤਕੀ ਜਿਹੜਾ ਐਕਟਿਵ ਕਰਕੇ 15 ਅਗਸਤ ਨੂੰ 17 ਸੈਕਟਰ ਦੇ ਵਿੱਚ ਇੱਕ ਪ੍ਰਦਰਸ਼ਨ ਕਰਨ ਦੀ ਵਿਉਂਤਬੰਦੀ ਬਣਾ ਲਈ, ਪਰ ਇੱਕ ਰਾਹ ਟੇਬਲ ਟਾਕ ਦਾ ਹੈ ਜਿਹੜਾ ਸ਼ਾਇਦ ਤੁਸੀਂ ਵੀ ਅਖਤਿਆਰ ਕਰ ਰਹੇ ਸੀ ਲੰਬੇ ਸਮੇਂ ਤੋਂ, ਕਰਨ ਦੀ ਕੋਸ਼ਿਸ਼ ਵੀ ਕੀਤੀ, ਹੁਣ ਵੀ ਜਾਰੀ ਹੈ।
ਹੁਣ ਵੀ ਜਾਰੀ ਰਹੇਗਾ।
ਤਾਂ ਹੁਣ ਤਾਂ ਰਾਹ ਖੁੱਲੇ ਨੇ, ਹੁਣ ਤਾਂ ਰਵਨੀਤ ਸਿੰਘ ਬਿੱਟੂ ਖੁਦ ਕਹਿੰਦੇ ਨੇ ਕਿ ਮੈਂ ਜੇਕਰ ਸਰਕਾਰ ਵੀ ਮੰਨਦੀ ਹੈ, ਮੈਂ ਪੁਲ ਦਾ ਕੰਮ ਕਰਦਾ ਇਸ ਵਕਤ, ਤਾਂ ਮੈਨੂੰ ਕਿਸੇ ਤਰ੍ਹਾਂ ਦੀ ਕੋਈ ਅੜਚਨ ਨਹੀਂ, ਮੈਂ ਕਿਸੇ ਤਰ੍ਹਾਂ ਦਾ ਕੋਈ ਵੀ ਰੋਕਾ ਨਹੀਂ ਪਾਵਾਂਗਾ, ਸਗੋਂ ਅੱਗੇ ਹੋ ਕੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰੂੰਗਾ। ਮੁਲਾਕਾਤ ਕੀਤੀ ਉਹਨਾਂ ਨਾਲ ਕਿ ਨਹੀਂ ਕੀਤੀ? ਕੋਈ ਗੱਲਬਾਤ ਉਹਨਾਂ ਦੇ ਜ਼ਰੀਏ ਤੋਰਨ ਦੀ ਕੋਸ਼ਿਸ਼ ਕੀਤੀ?
ਦੇਖੋ, ਸਾਨੂੰ ਕੋਈ ਵੀ ਸੱਦਾ ਦੇਗਾ
ਠੀਕ ਹੈ,
ਤਾਂ ਮੋਰਚੇ ਦੇ ਪ੍ਰਬੰਧਕ ਵਿਚਾਰ ਕਰਨ ਤੋਂ ਬਾਅਦ ਉਹ ਸੱਦਾ ਪ੍ਰਵਾਨ ਕਰਨਗੇ, ਬਸ਼ਰਤੇ ਗੱਲ ਮੁੱਦੇ ਤੇ ਹੋਵੇ।
ਠੀਕ ਹੈ।
ਉਹ ਸੱਦਾ ਕਿਸੇ ਤਰੀਕੇ ਨਾਲ ਵੀ ਆਵੇ, ਪ੍ਰੈਸ ਜਰੀਏ ਆ ਜੇ, ਠੀਕ ਹੈ, ਨਹੀਂ ਉਹਦੇ ਲਈ ਸਮਾਂ ਤੇ ਸਥਾਨ ਦੱਸਣ, ਮੋਰਚੇ ਦੇ ਪ੍ਰਬੰਧਕ ਜਾਣਗੇ ਔਰ ਜੋ ਗੱਲ ਹੋਏਗੀ ਉਹ ਪਬਲਿਕਲੀ ਹੋਵੇ, ਪ੍ਰੈਸ ਦੇ ਸਾਹਮਣੇ ਹੋਵੇ, ਠੀਕ ਹੈ।
ਪ੍ਰੈਸ ਜ਼ਰੀਏ ਆ ਗਿਆ, ਬਹੁਤ ਵਾਰ ਆ ਗਿਆ, ਉਹ ਤਾਂ ਕਹਿ ਰਹੇ ਨੇ, ਰਵਨੀਤ ਸਿੰਘ ਬਿੱਟੂ ਖੁਦ ਕਹਿ ਰਹੇ ਨੇ ਕਿ ਠੀਕ ਹੈ। ਠੀਕ ਹੈ।
ਲੁਕਾਉਣ ਲਈ ਕੀ ਹੈ? ਕੌਮੀ ਇਨਸਾਫ ਮੋਰਚੇ ਦੀਆਂ ਜਿਹੜੀਆਂ ਮੰਗਾਂ ਨੇ ਉਹ ਪੂਰੀ ਤਰ੍ਹਾਂ ਪਬਲਿਕ ਡੋਮੇਨ ਦੇ ਵਿੱਚ ਨੇ, ਠੀਕ ਹੈ।
ਜੀ।
ਸੋ ਭਾਰਤ ਦੀ ਸਰਕਾਰ ਕੀ ਚਾਹੁੰਦੀ ਹੈ ਕਿ 30-30 ਸਾਲਾਂ ਤੋਂ ਅੰਦਰ ਬੈਠੇ ਸਿੰਘਾਂ ਨੇ ਅੰਦਰ ਰਹਿੰਦਿਆਂ ਹੋਇਆਂ ਕੋਈ ਫਿਰੌਤੀ ਮੰਗੀ, ਕਿਸੇ ਦਾ ਕਤਲ ਕਰਵਾਇਆ?
ਠੀਕ ਹੈ, ਠੀਕ ਹੈ,
ਹੁਣ ਤੱਕ 5000 ਤੋਂ ਵੱਧ ਉਹ ਸਿੱਖ ਆਗੂ ਜਿਹੜੇ ਜੇਲ੍ਹਾਂ ਚੋਂ ਰਿਹਾ ਕੀਤੇ ਗਏ, ਉਹਨਾਂ ਚੋਂ ਕਿਸੇ ਨੇ ਦੁਬਾਰਾ ਹਥਿਆਰ ਚੱਕੇ?
ਠੀਕ ਹੈ।
ਭਾਈ ਦਲਜੀਤ ਸਿੰਘ ਬਿੱਟੂ ਵਰਗਿਆਂ ਤੇ 500 ਤੋਂ ਉੱਪਰ ਮੁਕੱਦਮੇ ਸੀ, ਠੀਕ ਹੈ। ਅੱਜ ਕਿਸੇ ਗੁਆਂਢੀ ਨੂੰ ਵੀ ਪਤਾ ਨਹੀਂ ਹੈ ਕਿ ਭਾਈ ਦਲਜੀਤ ਸਿੰਘ ਜੀ ਇੱਥੇ ਸਾਡੇ ਗੁਆਂਢ 'ਚ ਰਹਿੰਦੇ ਨੇ, ਠੀਕ ਹੈ।
ਗਵਾਂਢ ਚ ਰਹਿੰਦੇ, ਠੀਕ ਹੈ।
ਉਹਨਾਂ ਦੀਆਂ ਗੱਲਾਂ ਲੱਖਾਂ ਲੋਕ ਸੁਣਦੇ ਨੇ, ਉਹਨਾਂ 'ਚ ਕਿੰਨੀ ਹਲੀਮੀ ਹੈ, ਕਿੰਨਾ ਸਤਿਕਾਰ ਹੈ, ਕਿੰਨਾ ਪਿਆਰ ਹੈ। ਸੋ ਕਹਿਣ ਦਾ ਭਾਵ ਇਹ ਹੈ ਕਿ ਜਿਸ ਵੇਲੇ ਉਹਨਾਂ ਨੇ ਹਥਿਆਰ ਚੱਕੇ ਉਸ ਵੇਲੇ ਹਾਲਾਤ ਕੀ ਸਨ,
ਠੀਕ ਹੈ।
ਜੇਕਰ ਬੇਅੰਤ ਸਿੰਘ ਦਾ ਉਸ ਵੇਲੇ ਉਹਨੂੰ ਸੋਧਾ ਨਾ ਲਾਇਆ ਜਾਂਦਾ, ਸਜ਼ਾ ਨਾ ਕੀਤੀ ਜਾਂਦੀ, ਤੇ ਆ ਜਿਹੜੇ ਨੌਜਵਾਨ ਮੁੰਡੇ ਨੇ ਇਹ ਅੱਜ ਸਾਨੂੰ ਦਿਖਣੇ ਸਨ ਕਿ ਅਸੀਂ ਬਚਦੇ?
ਠੀਕ ਹੈ।
ਸੋ ਕਹਿਣ ਦਾ ਭਾਵ ਇਹ ਹੈ ਕਿ ਉਹਨਾਂ ਨੇ ਆਪਣੇ ਕੀਤੇ ਦੀ ਸਜ਼ਾ ਭਾਰਤ ਦੇ ਕਾਨੂੰਨ ਮੁਤਾਬਕ ਭੁਗਤ ਲਈ, ਤਾਂ ਹੁਣ ਉਹਨਾਂ ਨੂੰ ਜੇਲ੍ਹਾਂ ਵਿੱਚ ਰੱਖਣ ਦਾ ਕੀ ਮਤਲਬ ਹੈ?
ਠੀਕ ਹੈ।
ਸਿਆਸਤ ਕਰਕੇ ਉਹ ਸਿਆਸੀ ਕੈਦੀ ਨੇ ਔਰ ਵੋਟਾਂ ਦੀ ਪੋਲਰਾਈਜੇਸ਼ਨ ਲਈ ਰੱਖੇ ਜਾ ਰਹੇ ਨੇ। ਅਮਿਤ ਸ਼ਾਹ ਕਹਿ ਰਿਹਾ ਕਿ ਇਹ ਮੇਰਾ ਭਰਾ ਹੈ ਔਰ ਇਹਨਾਂ ਦੇ ਦਾਦੇ ਨੂੰ ਕਤਲ ਕਰਨ ਵਾਲਿਆਂ ਨੂੰ ਛੱਡਿਆ ਨਹੀਂ ਜਾਏਗਾ, ਉਹਦਾ ਕੀ ਮਤਲਬ ਹੈ?
ਠੀਕ ਹੈ। ਠੀਕ ਹੈ। ਉਹ ਤਾਂ ਕਹਿੰਦੇ ਜੇ ਪਛਤਾਵਾ ਨਹੀਂ ਹੈ ਫਿਰ ਰਹਿਮ ਕਾਹਦਾ, ਉਹ ਤਾਂ ਇਹ ਵੀ ਕਹਿੰਦੇ ਨੇ।
ਦੇਖੋ, ਪਛਤਾਵਾ ਨਹੀਂ ਤਾਂ ਰਹਿਮ ਕਾਹਦਾ? ਲੱਖਾਂ ਲੋਕ ਰਿਹਾ ਹੁੰਦੇ ਨੇ ਕਤਲ ਕਰਨ ਤੋਂ ਬਾਅਦ, ਕੀ ਉਹ ਪਛਤਾਵਾ ਮਤਲਬ ਕਹਿੰਦੇ ਨੇ, ਲਿਖ ਕੇ ਦਿੰਦੇ ਨੇ ਕਿ ਸਾਨੂੰ ਪਛਤਾਵਾ ਹੈ?
ਠੀਕ ਹੈ।
ਨਾਲੇ ਪਛਤਾਵਾ ਕਾਹਦਾ? ਉਹ ਕਹਿੰਦੇ ਅਸੀਂ ਬਿਲਕੁਲ ਠੀਕ ਕੀਤਾ। ਜਿਹੜਾ ਵਿਅਕਤੀ ਇੱਕ ਸੰਵਿਧਾਨਕ ਅਹੁਦੇ ਦੇ ਉੱਤੇ ਬੈਠ ਕੇ ਭਾਰਤ ਦੇ ਸੰਵਿਧਾਨ ਨੂੰ ਨਹੀਂ ਮੰਨਦਾ, ਘਰਾਂ ਚੋਂ ਚੁੱਕ ਕੇ ਨੌਜਵਾਨਾਂ ਦਾ ਕਤਲ ਕਰਵਾ ਰਿਹਾ ਹੈ ਔਰ ਉਹ ਉਸ ਮਤਲਬ ਕਾਰਜਪਾਲਕਾ ਨੂੰ ਕਿਸੇ ਤਰ੍ਹਾਂ ਦੀ ਕੋਈ ਜਵਾਬਦੇਹੀ ਨਹੀਂ, ਕੋਈ ਸਜ਼ਾ ਨਹੀਂ ਦਿੰਦਾ, ਤਾਂ ਫਿਰ ਉਹਨੂੰ ਸਜ਼ਾ ਕੌਣ ਦੇਗਾ?
ਠੀਕ ਹੈ।
ਕੋਈ ਤੇ ਉੱਠੇਗਾ ਨਾ। ਸੋ ਇਹ ਸਰਾਸਰ ਜ਼ਿਆਦਤੀ ਹੈ। ਬੰਦੀ ਸਿੰਘ ਲੋਕਾਂ ਦੇ ਦਿਲਾਂ 'ਚ ਵਸਦੇ ਨੇ। ਉਸ ਤੋਂ ਬਾਅਦ ਜਿਹੜੇ ਫੜ ਕੇ ਡਿਬਰੂਗੜ੍ਹ ਭੇਜੇ ਗਏ ਨੇ, ਉਹਨਾਂ ਨੂੰ ਵੀ ਰਿਹਾ ਕਰਨਾ ਚਾਹੀਦਾ ਹੈ। ਹੋਰ ਬਹੁਤ ਸਾਰੇ ਨੌਜਵਾਨ ਕੋਈ ਕਿਤਾਬਾਂ ਦੇ ਦੋਸ਼ 'ਚ ਹੈ, ਕਿਸੇ ਤੇ ਅਜੇ ਮੁਕੱਦਮਾ ਹੀ ਨਹੀਂ ਚਲਾਇਆ ਗਿਆ, ਕਿਸੇ ਤੇ UAPA ਲਗਾ ਦਿੱਤੀ ਗਈ। ਸੋ ਇਹ ਸਾਰੇ ਜਿਹੜੇ ਨੌਜਵਾਨ ਨੇ, ਇਹਨਾਂ ਨੂੰ ਰਿਹਾ ਕਰਨਾ ਚਾਹੀਦਾ ਹੈ ਔਰ ਜਿਨ੍ਹਾਂ ਤੇ ਕੋਈ ਧਾਰਾ ਲੱਗਦੀ ਹੈ ਉਹਨਾਂ ਤੇ ਉਹ ਮੁਕੱਦਮੇ ਚਲਾ ਕੇ ਉਹਨਾਂ ਨੂੰ ਬਣਦੀ ਸਜ਼ਾ ਦੇ ਕੇ ਉਸ ਤੋਂ ਬਾਅਦ ਰਿਹਾ ਕਰਨਾ ਚਾਹੀਦਾ। ਉਹ ਇੰਨੇ ਇੰਨੇ ਸਾਲਾਂ ਦੇ ਜੇਲ੍ਹ 'ਚ ਬੈਠੇ ਨੇ, ਉਹ ਸਜ਼ਾ ਤਾਂ ਪੂਰੀ ਕਰ ਚੁੱਕੇ ਨੇ ਵੱਡੇ ਤੋਂ ਵੱਡੇ ਜੁਰਮ ਦੀ ਵੀ, ਫਿਰ ਉਹਨਾਂ ਨੂੰ ਅੰਦਰ ਕਿਉਂ ਰੱਖਿਆ ਜਾ ਰਿਹਾ?
ਠੀਕ ਹੈ, ਬਹੁਤ ਬਹੁਤ ਧੰਨਵਾਦ ਸਰ।
ਧੰਨਵਾਦ।
ਸੋ ਸਿੱਧੇ ਤੌਰ ਤੇ ਗੱਲ ਕੀਤੀ ਜਾ ਰਹੀ ਹੈ ਕਿ ਸੰਵਿਧਾਨ ਦੇ ਤਹਿਤ, ਕਾਨੂੰਨ ਦੇ ਤਹਿਤ ਕਾਰਵਾਈਆਂ ਕੀਤੀਆਂ ਜਾਣ।
ਠੀਕ ਹੈ ਜੀ।
ਜਦੋਂ ਉਹ ਕਾਰਵਾਈਆਂ ਪੂਰੀਆਂ ਹੋ ਗਈਆਂ, ਜਦੋਂ ਸੰਵਿਧਾਨਿਕ ਤੌਰ ਤੇ ਉਹ ਕਾਰਵਾਈਆਂ ਪੂਰੀਆਂ ਹੋ ਜਾਂਦੀਆਂ ਨੇ, ਉਸ ਤੋਂ ਬਾਅਦ ਜਿਹੜਾ ਕੀ ਹੈ ਖੁਦ ਸਰਕਾਰਾਂ ਸੰਵਿਧਾਨ ਤੇ ਕਾਨੂੰਨ ਦੀ ਪਾਲਣਾ ਕਰਦੇ ਹੋਏ ਉਹਨਾਂ ਦੀ ਰਿਹਾਈ ਉਹਨਾਂ ਬੰਦੀ ਸਿੰਘਾਂ ਦੀ ਕੀਤੀ ਜਾਵੇ। ਇਹ ਮਨੁੱਖੀ ਅਧਿਕਾਰਾਂ ਦਾ ਜ਼ਿਕਰ ਵੀ ਨਾਲ ਦੀ ਨਾਲ ਹੋ ਰਿਹਾ ਕਿ ਉਲੰਘਣਾ ਘਾਣ ਹੋ ਰਿਹਾ ਆ। ਹਾਲਾਂਕਿ ਇਸ ਤੋਂ ਬਾਅਦ ਜਦੋਂ ਅਸੀਂ ਗੱਲ ਕਰਦੇ ਹਾਂ ਕਿ ਹੁਣ ਪੂਰੀ ਤਰ੍ਹਾਂ ਇਸ ਮੋਰਚੇ ਨੂੰ ਐਕਟਿਵ ਕਰਨ ਦੀ ਕੋਸ਼ਿਸ਼ ਹੈ, ਤਾਂ ਐਕਟਿਵ ਦੇ ਵਿੱਚ ਇਸ ਮੋਰਚੇ ਨੂੰ ਹੁਣ 17 ਸੈਕਟਰ ਲਿਜਾਇਆ ਜਾਵੇਗਾ। 15 ਅਗਸਤ ਵਾਲੇ ਦਿਨ ਉੱਥੇ ਧਰਨਾ ਦਿੱਤਾ ਜਾਵੇਗਾ। ਤੁਹਾਨੂੰ ਦੇਖਣਾ ਇਹ ਹੈ ਇਸ ਧਰਨੇ ਤੋਂ ਬਾਅਦ ਇਹ ਮੋਰਚੇ ਦੀ ਰੂਪਰੇਖਾ ਕੀ ਹੁੰਦੀ ਹੈ। ਮੈਂ ਸੁਰਖਾਬ ਆਪਣੇ ਸਹਿਯੋਗੀ ਜਗਦੀਸ਼ ਦੇ ਨਾਲ, Rozana Spokesman, ਮੋਹਾਲੀ।